ਲਓ ਜੀ, ਅੱਜ ਮੱਕੀ ਹੋ ਗਈ ਸਤੱਤਰ ਦਿਨਾਂ ਦੀ ਤੇ ਬਿਲਕੁਲ ਪੱਕ ਕੇ ਤਿਆਰ ਹੈ, ਤੇ ਆਪਾਂ ਇਹਨੂੰ ਕੱਲ੍ਹ ਨੂੰ ਵੱਢ ਦੇਣਾਗਾ ਮੱਕੀ ਨੂੰ, ਚਾਰ ਪਾਉਣਾ ਇਹਦਾ ਆਪਾਂ ਵੱਢ ਕੇ। ਤੇ ਤੇ ਵਾਢਾ ਲਾਏ ਨੂੰ ਆਪਾਂ ਨੂੰ ਕਾਫੀ ਦਿਨ ਹੋ ਗਏ, ਨਾਲ ਨਾਲ ਆਪਾਂ ਪਸ਼ੂਆਂ ਨੂੰ ਚਾਰੀ ਜਾਂਦੇ ਹਾਂ। ਤੇ ਆਹ ਜਿਹੜੇ ਮੱਥੇ ਪਾੜੇ ਸੀਗੇ, ਤੁਸੀਂ ਵੇਖ ਰਹੇ ਹੋ ਵੀ ਆਹ ਖਾਲੀ ਥਾਂ ਆ, ਆਪਾਂ ਉਦੋਂ ਦੇ ਚਾਰੀ ਜਾਂਦੇ ਹਾਂ। ਤੇ ਮੱਕੀ ਤੁਹਾਨੂੰ ਵਿਖਾ ਦਿੰਦੇ ਆ, ਵਿੱਚ ਤੋਤਿਆਂ ਨੇ ਵੀ ਵਾਢਾ ਲਾ ਰੱਖਿਆ ਹੈਗਾ, ਛੱਲੀਆਂ ਖਾਈ ਜਾਂਦੇ ਨੇ। ਤੇ ਆਹ ਦੇਖੋ, ਆਹ ਛੱਲੀ ਕਿੱਡੀ ਤਕੜੀ ਬਣੀ ਹੋਈ ਹੈ। ਇੱਕ ਮਿੰਟ ਪਾੜ ਕੇ ਦਿਖਾਉਣੇ ਆ ਆਪਾਂ ਤੁਹਾਨੂੰ, ਇੱਕ ਹੱਥ ਨਾਲ ਮੈਂ ਪਾੜ ਦਾਂਗਾ। ਤੇ ਆਹ ਦੇਖੋ, ਦੇਖੋ ਛੱਲੀ ਬਿਲਕੁਲ ਭਰਮੀ ਬਣੀ ਪਈ ਹੈ ਤੇ ਬੀ ਬਹੁਤ ਵਧੀਆ ਲੱਗਿਆ ਆਪਾਂ ਨੂੰ, ਬਾਨਵੇਂ ਜ਼ੀਰੋ ਅੱਠ ਵੀਹ ਹੈ ਜੀ। ਤੇ ਅੱਜ ਸਤੱਤਰ ਦਿਨ ਹੋ ਚੁੱਕੇ ਨੇ, ਡਬਲ ਸੈਵਨ, ਯਾਨੀ ਕਿ ਇਹ ਆਪਾਂ ਵੀਹ ਅਪ੍ਰੈਲ ਨੂੰ ਬੀਜਤੀ ਸੀ। ਤੁਸੀਂ ਆਪੇ ਹਿਸਾਬ ਲਾ ਲਓ ਵੀ ਅੱਜ ਸਤੱਤਰ ਦਿਨਾਂ ਦੀ ਮੱਕੀ ਹੋ ਗਈ। ਤੇ ਇੱਧਰ ਆਪਾਂ ਵਾਹਣ ਤਿਆਰ ਕਰੀ ਜਾਂਦੇ ਹਾਂ। ਕੱਲ੍ਹ ਮੂੰਗੀ ਵੱਢਤੀ ਸੀਗੀ ਇਸ ਵਾਹਣ ਵਿੱਚੋਂ, ਤੇ ਇਹਦੇ ਨਾਲ ਨਾਲ ਆਪਾਂ ਪਿਛਲੇ ਸਾਲ ਲਾਏ ਸੀਗੇ ਸਪੈਦੇ ਵਾਹਣ 'ਚ। ਦੇਖੋ ਸਪੈਦਿਆਂ ਦਾ ਕੱਦ ਤੁਸੀਂ, ਲਗਭਗ ਗਿਆਰਾਂ ਗਿਆਰਾਂ ਫੁੱਟ ਦੇ ਸਪੈਦੇ ਹੋ ਚੁੱਕੇ ਨੇ। ਤੇ ਆਹ ਥੱਲੇ ਕਟਾਈ ਲਾਤੀ ਅੱਜ ਆਪਾਂ ਸਪੈਦਿਆਂ ਦੀ, ਕਿਉਂਕਿ ਥੱਲੇ ਡਾਹਣੀਆਂ ਜ਼ਿਆਦਾ ਕੱਢ ਗਏ ਸੀ। ਤੇ ਆਪਾਂ ਮੇਨ ਗੱਲ ਕਰ ਰਹੇ ਸੀ ਮੱਕੀ ਦੀ, ਤੇ ਇੱਧਰ ਮੱਕੀ ਕੰਨੀ ਫੇਰ ਆ ਜਾਓ। ਮੱਕੀ 'ਚ ਆਪਾਂ ਲਗਭਗ ਯੂਰੀਆ ਪਾਈ ਸੀ ਸ਼ੁਰੂ ਦੇ ਵਿੱਚ ਤਿੰਨ ਵਾਰੀ, ਤੇ ਉਸ ਤੋਂ ਬਾਅਦ ਯੂਰੀਆ ਦੀ ਕੋਈ ਲੋੜ ਨਹੀਂ ਪਈ। ਤੇ ਸੁੰਡੀ ਵਾਲੀ ਸਪਰੇਅ ਜ਼ਰੂਰ ਕਰਨੀ ਪਈ ਆਪਾਂ ਨੂੰ ਲਗਭਗ ਪੰਜ ਤੋਂ ਛੇ ਵਾਰ। ਤੇ ਹੁਣ ਲਾਸਟ ਸਪਰੇਅ ਕੀਤੀ ਸੀ ਆਪਾਂ ਡੈਲੀਗੇਟ ਦੀ, ਤੇ ਉਸ ਨੇ ਬਹੁਤ ਵਧੀਆ ਰਿਜ਼ਲਟ ਦਿੱਤਾ। ਤੇ ਪਿਛਲੀ ਵਾਰ ਨਾ ਆਪਾਂ ਸਪਰੇਅ ਨਹੀਂ ਕੀਤੀ ਸੀ ਤੇ ਛੱਲੀਆਂ ਦੇ ਵਿੱਚ ਸੁੰਡੀ ਪੈ ਗਈ ਸੀ, ਕਾਣੀਆਂ ਹੋ ਗਈਆਂ ਸੀ ਛੱਲੀਆਂ ਵਿੱਚੋਂ ਵਿੱਚੋਂ ਕਿਤੇ ਕਿਤੇ, ਕਿਉਂਕਿ ਜਿਹੜੀ ਲਾਸਟ ਸਪਰੇਅ ਕਰਨੀ ਹੈ ਉਹਦਾ ਰਿਜ਼ਲਟ ਬਹੁਤ ਤਕੜਾ। ਤੇ ਇਸ ਵਾਰ ਭਰਮੇ ਦਾਣੇ ਆ ਆਪਣੀ ਛੱਲੀ ਦੇ ਵਿੱਚ, ਤੇ ਜਵਾਕ ਭੁੰਨ ਕੇ ਖਾਂਦਿਆਂ ਨੂੰ ਵੀ ਲਗਭਗ ਅੱਜ ਮੇਰੇ ਖਿਆਲ 'ਚ ਮਹੀਨਾ ਹੋ ਗਿਆ। ਪਹਿਲਾਂ ਕੱਚੀਆਂ ਭੁੰਨ ਭੁੰਨ ਖਾਈ ਹੈ, ਹੁਣ ਹੁਣ ਜਾ ਕੇ ਵਧੀਆ ਬਣੀਆਂ ਨੇ, ਬਿਲਕੁਲ ਪੱਕ ਚੁੱਕੀ। ਤੇ ਹਜੇ ਆਪਾਂ ਤਿੰਨ ਦਿਨਾਂ ਨੂੰ ਹੋਰ ਨਹੀਂ ਵੱਢਦੇ, ਤੇ ਤਿੰਨ ਦਿਨਾਂ ਬਾਅਦ ਆਪਾਂ ਇਹਦਾ ਵੱਢ ਕੇ ਅਚਾਰ ਪਾ ਦੇਣਾ। ਦੇਖੋ ਤੁਸੀਂ, ਵਿਚਾਲੇ ਟੇਢੇ ਓੜੇ ਸੀ, ਉਹ ਵੀ ਆਪਾਂ ਕਲੀਅਰ ਕਰਤੇ, ਕਿਉਂਕਿ ਟਰੈਕਟਰ ਨੂੰ ਉਦੋਂ ਵੱਢਣ ਵੇਲੇ ਡਿੱਕਾ ਲੱਗਦਾ ਗਾ। ਟੇਢੇ ਓੜੇ ਜਿਹੜੇ ਮੱਥੇ ਪਾੜੇ ਵੱਜਦੇ ਨੇ, ਉਹ ਵੱਢਣ ਵੇਲੇ ਮਿੱਧੇ ਜਾਂਦੇ ਨੇ। ਉਹ ਆਪਾਂ ਪਹਿਲਾਂ ਹੀ ਵਾਢਾ ਲਾ ਕੇ ਮੱਝਾਂ ਨੂੰ ਚਾਰ ਚੂਰ ਤੇ ਵਿੱਚ ਹੀ ਛੱਲੀਆਂ ਤੇ ਮੱਝਾਂ ਕਰਦੀਆਂ ਐਸ਼, ਕਿਉਂਕਿ ਛੱਲੀਆਂ 'ਚ ਦਾਣਾ ਬਹੁਤ ਹੁੰਦਾ ਗਾ। ਤੇ ਇੱਧਰ ਆਪਣੀ ਫੱਕ ਖੜੀ ਹੈ ਜੀ ਛੱਬੀ ਦੀ, ਤੇ ਉਹਦੀ ਤਿਆਰੀ ਹੋ ਰਹੀ ਹੈ, ਟਰੈਕਟਰ ਵਾਹਣ ਵਾਹ ਰਿਹਾ ਗਾ ਇੱਧਰ।
ਤੇ ਅੱਜ ਤਰੀਕ ਮੈਂ ਬੋਲ ਦਿੰਦਾ ਗਾ, ਤਰੀਕ ਅੱਜ ਛੇ ਜੁਲਾਈ ਹੋ ਚੁੱਕੀ ਹੈ। ਤੇ ਛੇ ਜੁਲਾਈ ਨੂੰ ਆਪਾਂ ਮੱਕ ਇੱਧਰ ਖੜੀ ਹੈ, ਤਿੰਨ ਦਿਨਾਂ ਨੂੰ ਵੱਢਾਂਗੇ। ਤੇ ਇੱਧਰ ਤਿਆਰੀ ਕਰ ਰਹੇ ਹਾਂ ਛੱਬੀ ਝੋਨੇ ਦੀ, ਤੇ ਆਪਾਂ ਲਾਵਾਂਗੇ ਇਹ ਵੀ ਤਿੰਨ ਚਾਰ ਦਿਨਾਂ ਨੂੰ ਲਾਵਾਂਗੇ। ਅੱਜ ਬਾਣ ਬੂਣ ਤਿਆਰ ਕਰਕੇ ਧਰ ਦਿਆਂਗੇ। ਤੇ ਸਪੈਦਿਆਂ ਦੀ ਸਵੇਰੇ ਸਵੇਰੇ ਆਪਾਂ ਲਾਤੀ ਕਟਾਈ, ਤੇ ਸਪੈਦੇ ਲਾਸਟ ਵੀ ਹੀ ਲਾਏ ਸੀ, ਤੁਸੀਂ ਦੇਖ ਲਓ ਵੀ। ਨਾਲ ਨਾਲ ਜਿਹੜਾ ਥੋੜ੍ਹਾ ਜਿਹਾ ਬਿਜ਼ਨਸ ਹੁੰਦਾ ਗਾ, ਇਹ ਵੀ ਕਰਨਾ ਚਾਹੀਦਾ ਗਾ। ਤੇ ਇਸ ਵਾਰ ਵੀ ਅਗਸਤ ਮਹੀਨੇ 'ਚ ਆਪਾਂ ਸਪੈਦੇ ਲਾਵਾਂਗੇ, ਕਿਉਂਕਿ ਅਗਸਤ ਹਰ ਅਗਸਤ ਮਹੀਨੇ ਆਪਾਂ ਲਗਭਗ ਡੇਢ ਸੌ ਦਰਖਤ ਲਾਈਦਾ ਗਾ, ਤੇ ਇਹ ਦੋ ਸੌ ਸਪੈਦਾ ਗਾ ਲਗਭਗ। ਪਿਛਲੇ ਸਾਲ ਲਾਏ ਸੀ, ਇਸ ਵਾਰ ਵੀ ਡੇਢ ਦੋ ਸੌ ਲਾਵਾਂਗੇ। ਉਸ ਵਾਸਤੇ ਵੀ ਜਗ੍ਹਾ ਆਪਾਂ ਵੇਖਣੀ ਹੈ ਕਿੱਥੇ ਲਾਉਣੇ ਨੇ। ਤੇ ਆਪਣੇ ਇਹੋ ਜਿਹੀ ਵੀਡੀਓ ਵੇਖਣ ਵਾਸਤੇ ਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਪਿੰਡਾਂ ਦਾ ਦੇਸੀ ਸਮਾਨ ਹੀ ਦਿਖਾਉਣੇ ਹੁੰਦੇ ਹਾਂ, ਆਮ ਜਿਹੜਾ ਆਪਣੇ ਪਿੰਡਾਂ 'ਚ ਹੋਈ ਜਾਂਦਾ ਸਿਸਟਮ ਖੇਤੀਬਾੜੀ ਬਾਰੇ ਜਾਂ ਹੋਰ। ਤੇ ਇਹੋ ਜਿਹੀ ਵੀਡੀਓ ਆਪਣੇ ਚੈਨਲ 'ਤੇ ਆਉਂਦੇ ਰਹਿਣਗੇ। ਤੇ ਆਹ ਦੇਖੋ ਤੁਸੀਂ, ਨਾਲ ਖਾਲ ਵੀ ਬਹੁਤ ਡੂੰਘਾ ਪੱਟਿਆ ਹੋਏਗਾ, ਕਿਉਂਕਿ ਇਹ ਖਾਲ ਪੱਕੇ ਬਣਨੇ ਨਾ, ਬਹੁਤ ਜ਼ਿਆਦਾ ਮਿਹਨਤ ਤੋਂ ਬਾਅਦ ਪਾਣੀ ਉੱਪੜਿਆ ਆਪਣੇ ਖੇਤਾਂ ਦੇ ਵਿੱਚ। ਪਹਿਲਾਂ ਵੀ ਪਾਣੀ ਆਉਂਦਾ ਸੀ ਪਰ ਘੱਟ ਆਉਂਦਾ ਸੀ। ਤੇ ਇੱਧਰ ਆਪਣਾ ਫਾਰਮ। ਤੇ ਭਾਈ ਆਪਣੇ ਮੈਂ ਇੱਕ ਵਾਰੀ ਹੋਰ ਕਹਿਣਾ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡਾ ਜਾਂਦਾ ਕੁਛ ਨਹੀਂ, ਮੇਰੇ ਵਰਗੇ ਦਾ ਮਾੜਾ ਮੋਟਾ ਹੌਸਲਾ ਵੱਧ ਜਾਂਦਾ ਗਾ, ਸਬਸਕ੍ਰਾਈਬ ਵੱਧਦੇ ਨੇ ਜਦੋਂ। ਹੈਂ, ਧੰਨਵਾਦ ਭਾਈ।